ਹਾਂਜੀ, ਕਿੱਥੇ ਕੰਮ ਕਰਦੇ ਤੁਸੀਂ? ਪਾਣੀ ਪੀਣ ਆਏ ਸੀ? ਅੱਛਾ ਜੀ। ਕਿਹੜੇ ਆ ਕਹਿੰਦੇ ਸੀ ਆ ਪ- ਪੀਲੀ ਪੱਗ ਵਾਲੇ? ਅੱਛਾ, ਕੀ ਕਹਿੰਦੇ? ਪਾਣੀ ਨਹੀਂ ਪੀਣਾ? ਅੱਛਾ, ਬੋਤਲ ਵੀ ਨਹੀਂ ਭਰਨ ਦੇਣੀ, ਪੀਣ ਪਾਣੀ ਪੀਣ ਨਹੀਂ ਦੇਣਾ। ਠੀਕ ਹੈ। ਨਹੀਂ, ਇਹਨਾਂ ਨੂੰ ਪੁੱਛ ਨਹੀਂ ਇਹਨਾਂ ਨੇ ਪੁੱਛਣਾ ਹੀ ਕਿਉਂ, ਤੁਸੀਂ ਕੌਣ ਹੁੰਦੇ ਡੱਕਣ ਵਾਲੇ ਗੁਰੂ ਘਰ ਪਾਣੀ ਪੀਣ ਤੋਂ? ਭਾਈ ਸਾਹਿਬ ਜੀ, ਆਹ ਵੇਖੋ ਤੁਹਾਡੇ ਸਾਹਮਣੇ ਜੇ ਆਹ ਵੀਰ, ਨਹੀਂ ਨਹੀਂ, ਆਹ ਦੇਖੋ ਵੀਰ ਹੋਣੇ ਤੁਹਾਡੇ ਸਾਹਮਣੇ ਜੇ, ਕਹਿੰਦੇ ਪਾਣੀ ਨਹੀਂ ਭਰਨ ਦਿੰਦੇ ਗੁਰੂ ਘਰ। ਵੇਖੋ ਕੌਣ ਮਨਾ ਕਰ ਸਕਦਾ ਗੁਰੂ ਘਰ ਪਾਣੀ ਪੀਣ ਤੋਂ ਜੀ? ਦੇਖੋ ਭਾਈ ਸਾਹਿਬ, ਆਹ ਦੇਖੋ ਤੁਹਾਡੇ ਸਾਹਮਣੇ ਹੀ ਆ, ਆਹ ਤੁਹਾਡੇ ਸਾਹਮਣੇ ਬੋਲਣ ਦਾ ਵੀਰ।
ਅਸੀਂ ਕਮੇਟੀ ਦੇ
ਹਾਂ।
ਤੇ ਲਾਇਆ ਜੀ, ਸੰਗਤ ਦੇ ਹੱਥ ਤੇ ਲਾਇਆ ਠੰਡਾ ਪਾਣੀ। ਜੇ ਦੁਕਾਨਾਂ ਵਾਲੇ ਵਾਟਰ ਕੂਲਰ ਭਰ ਕੇ ਲੈ ਗਏ ਤੇ ਸੰਗਤ ਠੰਡਾ ਪਾਣੀ ਕਿੱਥੋਂ ਪੀਊਗੀ? ਦੁਕਾਨਦਾਰਾਂ ਨੂੰ ਵਾਸਤੇ ਜਿਹੜਾ ਉਹ ਮਨਾ ਕੀਤਾ, ਕਿਉਂਕਿ ਦਹਾਂ ਦੀ ਬਰਫ਼ ਪਾ ਲੈਣ। ਨਹੀਂ, ਬਿਲਕੁਲ ਆਟੋ ਰਿਕਸ਼ੇ ਵਾਲੇ ਕਿਸੇ ਨੂੰ ਨਹੀਂ ਮਨਾ ਕੀਤਾ ਜਾਂਦਾ, ਸੰਗਤ ਵੀ ਆਣ ਕੇ ਛਕਦੀ ਆ। ਆਹ ਮੋਟਰਸਾਈਕਲ ਅਸੀਂ ਇਸ ਕਰਕੇ ਡੱਕਿਆ, ਤੁਹਾਨੂੰ ਪੁੱਛਿਆ, ਤੁਸੀਂ ਕਿਹਾ ਬਾਜ਼ਾਰ ਜਾਣਾ, ਮੈਂ ਡੱਕਿਆ। ਬਾਜ਼ਾਰ ਆਇਆ ਤਾਂ ਮੈਂ ਡੱਕੂੰਗਾ। ਕੱਢਣਗੇ ਉਹ ਵੀ ਮੈਂ ਮਨਾ ਕਰਨਾ, ਕਿਉਂਕਿ ਮੇਰੀ ਡਿਊਟੀ ਲੱਗੀ ਆ ਜੀ।
ਇਹਨਾਂ ਨੂੰ ਮਨਾ
ਆਪਣੇ ਆ ਤਮਾਕੂ ਵਾਲੀਆਂ ਜਿਹੜੀਆਂ ਬੁੱਚ ਪਾਈਆਂ ਹੁੰਦੀਆਂ ਕਿ ਅੱਜ ਕੱਲ੍ਹ ਕੂਲ ਕਿੱਪਾਂ ਕੀ ਕਹਿੰਦੇ ਆ, ਉਹ ਤੂੜੀ ਕਰਕੇ ਵਿੱਚ ਸੁੱਟਦੇ ਆ, ਉਹ ਵੀ ਮੈਂ ਮਨਾ ਕਰੂੰਗਾ ਜੀ।
सर ये सारे ऑटो वाला धरना लाया है, पानी पुनी का दिक्कत है, गर्मी चल रहा है।
ਤੇ ਕੀ ਕਹਿੰਦੇ ਆ?
बोलता पानी नहीं मिलता, गर्मियों में कहाँ से पानी लाएंगे?
ਅੰਦਰ ਵੀ ਨਹੀਂ ਜਾਣ ਦਿੰਦੇ?
नहीं, रिक्शा वाला सब सबको भगा रहा है, भगा रहा है, भागो भागो, बाहर जाओ, बाहर जाओ।
ਹੂੰ ਤਾਂ ਪਹਿਲਾਂ ਕਦੀ ਤੁਸੀਂ ਸੁਣਿਆ ਕਿਸੇ ਨੇ ਤੁਹਾਨੂੰ ਪਾਣੀ ਤੋਂ ਮਨਾ ਕੀਤਾ ਹੋਵੇ?
पहले नहीं मना करता था सर, पहले ठीक था, पहले नहीं कोई मना करता था, अब ये मना कर रहा है अभी।
हाँ। अब मना करने लगे?
हाँ।
तो फिर कहाँ से पानी लेकर आएंगे आप?
बोतल से सर पानी भर के कहीं कहीं से टोटी से पीते हैं, की करें, गर्मी इतना है, पानी तो पीना है सर।
तो क्या मांग है आपकी?
मांग यही है सर जी, हम लोग को यही है, गुरुद्वारे में पानी सिविल जगह जगह लगना चाहिए गुरुद्वारे साहब।
ਭਾਈ, ਜਦੋਂ ਅੰਦਰ ਪਾਣੀ ਪੀਣ ਜਾਈਦਾ ਉਹ ਡੱਕਦੇ ਆ। ਹਾਂਜੀ, ਅੰਦਰ ਆ ਕਹਿੰਦੇ ਬੋਤਲ ਨਾ ਭਰੋ ਵੀ ਮੱਥਾ ਟੇਕਣ ਤੋਂ। ਮਤਲਬ ਰਕਸ਼ੇ ਵਾਲੇ ਅਸੀਂ ਵੀਹਾਂ ਰੁਪਈਆਂ ਦੀ ਸਵਾਰੀ ਪਾਉਣੀ ਤੇ ਤੀਹਾਂ ਦੀ ਬੋਤਲ ਥੋੜਾ ਦੇ ਕੇ ਪਾਣੀ ਪੀਣਾ ਜੀ। ਪਾਣੀ ਤੋਂ ਸਾਨੂੰ ਡੱਕਦੇ ਆ ਜੀ।
ਤਾਂ ਕਿੰਨੀ ਕੁ ਗਰਮੀ ਆ ਜੀ?
ਗਰਮੀ ਬਹੁਤ ਜ਼ਿਆਦੀ ਹੈ ਜੀ।
ਅੱਛਾ, ਬੋਤਲ ਵੀ ਨਹੀਂ ਭਰਨ ਦਿੰਦੇ, ਨਾ ਹੀ ਉਹ ਗਲਾਸ ਦੇ ਵਿੱਚ ਪਾਣੀ ਭਰਨ ਦਿੰਦੇ, ਕਹਿੰਦੇ ਪਾਣੀ ਨਹੀਂ ਪੀਣਾ।
ਹਾਂਜੀ। ਹਾਂਜੀ ਹਾਂਜੀ।
ਤਾਂ ਸਾਰੇ ਆਟੋ ਵਾਲੇ ਇਕੱਠੇ ਹੋਏ ਨੇ ਅੱਜ ਇੱਥੇ?
ਹਾਂਜੀ ਹਾਂਜੀ ਹੋਏਗਾ।
गुरुद्वारे में पानी भरने गए थे तो बोले पानी नहीं भरना यहाँ, मना कर रहे हैं। पिछली बार कोई बात नहीं थी, अभी बोले कि पानी नहीं भरना इधर। हाँ जी।
ਤੇ
तो गर्मी में इतने बंदे प्यासे कहाँ से पानी लेंगे? और लोग पानी ने फ्री ਤੇ ਪਿਲਾਉਂਦੇ ਆ ਤੇ ਅਸੀਂ ਪਾਣੀ ਕਿੱਥੋਂ ਪੀਣੇ ਆ?
ਹੂੰ
ਮਾੜੇ ਬੰਦੇ ਹੈਗੇ, ਪਾਣੀ ਗੁਰਦੁਆਰੇ ਵੀ ਪੀਣੇ, ਛਬੀਲ ਲੱਗੀ ਉੱਥੋਂ ਪੀਣੀ ਹੈ, ਹੋਰ ਕਿੱਥੋਂ ਪੀਣੇ ਪਾਣੀ?
ਹਾਂਜੀ।
ਉਹ ਮਨਾ ਕਰਦੇ, ਕਹਿੰਦੇ ਪਾਣੀ ਨਹੀਂ ਭਰਨਾ ਇੱਧਰ।
ਹੂੰ ਕਿਹਨਾਂ ਦੇ ਵੱਲੋਂ ਮਨਾ ਕੀਤਾ ਗਿਆ ਤੁਹਾਨੂੰ?
ਉਹ ਸਰਦਾਰ ਜੀ ਮਨਾ ਕਰਦੇ, ਪਿੱਛੇ ਸੇਵਾਦਾਰ ਹੈਗੇ ਆ, ਉਹਨੂੰ ਮਨਾ ਕੀਤੇ, ਕਹਿੰਦੇ ਪਾਣੀ ਨਹੀਂ ਭਰਨਾ ਇੱਧਰ।
ਅੱਛਾ ਜੀ। ਤਾਂ ਕਿਸੇ ਨੂੰ ਵੀ ਨਹੀਂ ਪੀਣ ਦਿੱਤਾ ਜਾ ਰਿਹਾ ਪਾਣੀ?
ਇਹ ਰਿਕਸ਼ੇ ਵਾਲੇ ਵੀ ਗਏ, ਬੰਦ ਛੋਲੇ ਵਾਲੇ ਵੀ ਗਏ, ਉਹਨੂੰ ਵੀ ਮਨਾ ਕੀਤਾ, ਕਹਿੰਦੇ ਨਹੀਂ, ਪਾਣੀ ਨਹੀਂ ਭਰਨਾ ਇੱਧਰ।
ਉਹ ਕਹਿੰਦੇ ਜਿਹੜੇ ਗੁਰਦੁਆਰੇ ਦੇ ਅੰਦਰ ਮੱਥਾ ਟੇਕਣ ਆਉਣਗੇ ਉਹਨਾਂ ਨੂੰ ਪੀਣ ਦਿੱਤਾ ਜਾਏਗਾ।
ਹਾਂਜੀ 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 ਇਹ ਬੋਲਿਆ ਕਿ
ਕਹਿੰਦੇ ਸੰਗਤ ਵਾਸਤੇ ਗਰਮ ਪਾਣੀ ਹੋ ਜਾਂਦਾ।
ਹੂੰ
ਸੰਗਤ ਵਾਸਤੇ ਗਰਮ ਪਾਣੀ ਹੁੰਦਾ, ਸਾਰੇ ਦਿਨ ਫ੍ਰਿਜ ਚੱਲਦੀ ਹੈ, ਉਹਦੇ ਪਾਣੀ ਗਰਮ ਹੋ ਜਾਂਦਾ, ਠੰਡਾ ਨਹੀਂ ਹੁੰਦਾ।
ਹੂੰ
ਹਾਂਜੀ, ਸੰਗਤ ਵਾਸਤੇ ਪਾਣੀ ਗਰਮ ਹੋ ਜਾਂਦਾ, ਬਸ ਇਹ ਕਰਕੇ।
ਜੀ। ਉਹ ਕਹਿੰਦੇ ਕਿ ਪਾਣੀ ਤੋਂ ਮਨਾ ਕਰ ਦਿੱਤਾ ਇਹਨਾਂ ਨੇ।
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ।
ਹਾਂਜੀ।
ਵਾਟਰ ਕੂਲਰ ਜਿਹੜਾ ਉਹ ਮਨਾ ਕੀਤਾ ਵਾ, ਬਾਕੀ ਕੋਈ ਨਹੀਂ ਮਨਾ ਕੀਤਾ।
ਹਾਂ, ਉਹ ਕਹਿੰਦੇ ਕਿ ਬੋਤਲ ਵੀ ਨਹੀਂ ਭਰਨ ਦਿੰਦੇ, ਨਾ ਹੀ ਅੰਦਰ ਜਾਣ ਦਿੰਦੇ ਆ।
ਨਹੀਂ ਨਹੀਂ ਜੀ, ਬੋਤਲ ਇਹ ਸੰਗਤ ਵਾਸਤੇ ਲਾਇਆ ਜੀ, ਸੰਗਤ ਦੇ ਹੱਥ ਲਾਇਆ ਠੰਡਾ ਪਾਣੀ।
ਸੰਗਤ ਵਾਸਤੇ ਲਾਇਆ ਤੇ
ਜੇ ਦੁਕਾਨਾਂ ਵਾਲੇ ਵਾਟਰ ਕੂਲਰ ਭਰ ਕੇ ਲੈ ਗਏ ਤੇ ਸੰਗਤ ਠੰਡਾ ਪਾਣੀ ਕਿੱਥੋਂ ਪੀਊਗੀ? ਕਿਉਂਕਿ ਇੱਥੇ ਰਸ਼ਕੇ ਵਾਲੇ ਇੱਥੇ ਡੱਕ ਜਾਂਦੇ ਸੰਗਤ ਨੂੰ, ਬਹੁਤ ਤੰਗ ਹੁੰਦੀ ਸੰਗਤ, ਬਿਲਕੁਲ ਹੁੰਦੀ ਆ ਨਾ ਜੀ।
ਹੂੰ ਹਾਂ, ਪਰ ਉਹਨਾਂ ਦਾ ਕਹਿਣਾ ਕਿ ਪਾਣੀ ਤੋਂ ਕਿਸੇ ਨੇ ਨਹੀਂ ਅਜੇ ਤੱਕ ਮਨਾਹੀ ਕੀਤੀ, ਪਰ ਤੁਹਾਡੇ ਵੱਲੋਂ ਅੱਜ ਕੀਤੀ ਜਾ ਰਹੀ ਹੈ ਜੀ।
ਭਾਜੀ ਵਾਟਰ ਕੂਲਰ ਜਿਹੜੇ ਦੁਕਾਨਾਂ ਵਾਲੇ ਦਹਾਂ ਦੀ ਬਰਫ਼ ਪਾ ਲੈਣ, ਸੰਗਤ ਜਿਹੜੀ ਦੁਖੀ ਹੋਈ ਇੱਥੋਂ ਹੁੰਦੀ ਆ, ਠੰਡਾ ਪਾਣੀ ਪੀ ਲਓ ਕੋਈ।
ਹੂੰ ਦੁਕਾਨਦਾਰ ਤੇ ਆਏ ਨਹੀਂ, ਉਹ ਕਹਿੰਦੇ ਕਿ ਅਸੀਂ ਆਟੋ ਚਲਾਉਂਦੇ ਆ ਜਾਂ ਫਿਰ ਇੱਥੇ ਲੱਡੂ ਵੇਚਣ ਦਾ।
ਦੁਕਾਨਦਾਰ ਆਟੋ ਵਾਲਾ ਕੋਈ ਨਹੀਂ ਜੀ, ਆਟੋ ਵਾਲੇ ਸਾਰੇ ਇੱਥੇ ਲਾ ਕੇ ਪ੍ਰਸ਼ਾਦਾ ਵੀ ਛਕ ਕੇ ਜਾਂਦੇ ਆ, ਪਾਣੀ ਭਰਦੇ ਆ।
ਹਾਂਜੀ। ਹੂੰ
ਤੇ ਬਾਕੀ ਗੱਲ ਇਹ ਆ ਕਿ ਰਹੀ ਆ ਵੀਰ ਜੀ ਦਾ ਜਿਨ੍ਹਾਂ ਨੇ ਤੁਹਾਨੂੰ ਲਿਆਂਦਾ ਵਾ, ਇਹਨਾਂ ਦਾ ਮੋਟਰਸਾਈਕਲ ਇਹ ਬਾਜ਼ਾਰ ਚੱਲੇ ਸੀ, ਇਹਨਾਂ ਦੇ ਬਾਜ਼ਾਰ ਜਾਣੋਂ ਅਸੀਂ ਆਖਿਆ ਕਿ ਬਾਜ਼ਾਰ ਵਾਲਿਆਂ ਦੇ ਵੀਰ ਜੀ ਮਨਾ ਕੀਤੇ ਹੋਏ ਬੋਰਡ ਲੱਗਾ, ਜੇ ਦਰਸ਼ਨ ਕਰਨ ਜਾਣਾ ਤੇ ਅੰਦਰ ਲਾਓ ਸੰਤੋਖ ਸਰ ਦੇ, ਕਿਉਂਕਿ ਰਾਹ ਰੁਕ ਜਾਂਦਾ, ਬਾਬਿਆਂ ਦੀਆਂ ਗੱਡੀਆਂ ਜਾਂਦੀਆਂ, ਇਸ ਕਰਕੇ ਸਾਡੀ ਇੱਥੇ ਡਿਊਟੀ ਲਾਈ ਆ ਜਾਣ।
ਹਾਂ ਹੂੰ ਹਾਂ ਹਾਂ ਹੂੰ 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 ਤਾਂ ਤੁਹਾਡੇ ਵੱਲੋਂ ਕਿਤੇ ਇੱਥੇ ਗੱਡੀ ਵੀ ਨਹੀਂ ਲਾ ਦਿੱਤੀ ਜਾਈ ਕਿਸੇ ਦੀ?
ਨਹੀਂ, ਜਿਹੜਾ ਬਾਜ਼ਾਰ ਜਾਂ ਬਾਹਰ ਜਾਂਦੇ ਆ ਨਾ, ਕਿਉਂਕਿ ਗੱਡੀਆਂ ਇੱਥੇ ਚੁੱਕੀ ਜਾਂਦੀਆਂ, ਕੋਈ ਪਾਰਕ ਤੇ ਹੈ ਨਹੀਂ ਆ।
ਹਾਂ ਹੂੰ
ਇਹ ਸੰਤੋਖ ਸਰ ਨੂੰ ਸਿਰਫ ਇੱਕ ਲਾਂਘਾ ਵਾ ਵੀਰ ਜੀ, ਲੰਘਣ ਵਾਸਤੇ ਰਾਹ ਵਾ, ਇਹ ਕੋਈ ਪਾਰਕ ਤਾਂ ਹੈ ਨਹੀਂ ਕਿ ਪਰਚੀ ਲੱਗੀ ਆ।
ਹੂੰ ਹਾਂ।
ਜਦੋਂ ਕਿਸੇ ਦਾ ਗਵਾਚ ਜਾਂਦਾ ਵਾ ਫਿਰ
ਪਰ ਜੇਕਰ ਅਸੀਂ ਗੱਲ ਕਰੀਏ ਇੱਥੇ ਪਾਣੀ ਵਾਲੀ ਜਦੋਂ ਮਸ਼ੀਨ ਲੱਗੀ ਹੋਈ ਆ, ਫਿਰ ਪਾਣੀ ਕਿਉਂ ਨਹੀਂ ਉਹਨਾਂ ਨੂੰ ਦਿੱਤਾ ਜਾ ਰਿਹਾ?
ਪਾਣੀ ਸੰਗਤ ਦੇ ਸੰਯੋਗ ਵਾਸਤੇ ਤਿੰਨ ਮਸ਼ੀਨਾਂ ਲੱਗੀਆਂ ਹੋਈਆਂ ਇੱਥੇ ਜੀ, ਬਿਲਕੁਲ ਤਿੰਨ ਮਸ਼ੀਨਾਂ ਵਾ, ਇੱਕ ਇਹ ਗੇਟ ਤੇ ਆ, ਇੱਕ ਉਧਰਲੇ ਗੇਟ ਤੇ ਆ।
ਹਾਂਜੀ। ਹੂੰ ਹੂੰ
ਦੁਕਾਨਦਾਰਾਂ ਨੂੰ ਵਾਸਤੇ ਜਿਹੜਾ ਉਹ ਮਨਾ ਕੀਤਾ ਕਿਉਂਕਿ ਦਹਾਂ ਦੀ ਬਰਫ਼ ਪਾ ਲੈਣ ਤੇ ਸੰਗਤ ਸੌਖੀ ਰਵੇ।
ਹੂੰ
ਜਿਹੜੀ ਇੱਥੇ ਵੇਖੋ ਆਟੋ ਰਿਕਸ਼ੇ ਵਾਲੇ ਇੱਥੇ ਤਾਰ ਜਾਂਦੇ ਆ ਸੰਗ ਨਹੀਂ, ਬਿਲਕੁਲ ਆਟੋ ਰਿਕਸ਼ੇ ਵਾਲੇ ਕਿਸੇ ਨੂੰ ਨਹੀਂ ਮਨਾ ਕੀਤਾ ਜਾਂਦਾ, ਸੰਗਤ ਵੀ ਆਣ ਕੇ ਛਕਦੀ ਆ।
ਹਾਂਜੀ, ਆਟੋ ਰਿਕਸ਼ੇ ਵਾਲੇ ਕਹਿੰਦੇ ਸਾਨੂੰ ਨਹੀਂ ਪਾਣੀ ਪੀਣ ਦਿੱਤਾ ਜਾ ਰਿਹਾ ਜੀ ਅੰਦਰ। ਹੂੰ ਹੂੰ
ਤੁਸੀਂ ਆਣ ਕੇ ਇੱਥੋਂ ਵੇਖ ਸਕਦੇ ਜੋ, ਤੁਸੀਂ ਇੱਥੇ ਖਲੋ ਜਾਓ, ਵੇਖੋ ਕਿੰਨੇ ਜਾਣੇ ਬੋਤਲਾਂ
ਹੂੰ
ਪਰ ਉਹਨਾਂ ਨੇ ਆਵਾਜ਼ ਚੁੱਕੀ ਹੈ ਨਾ ਜੀ ਤੁਹਾਡੀ।
ਭਰਦੇ ਆ ਕਿੰਨੇ। ਸਿਰਫ ਵਾਟਰ ਕੂਲਰ ਵਾਲਿਆਂ ਨੂੰ ਹੀ ਮਨਾ ਕੀਤਾ ਜਾਂਦਾ ਨਹੀਂ।
ਪਰ ਬਾਬਾ ਜੀ ਉਹਨਾਂ ਨੇ ਆਵਾਜ਼ ਚੁੱਕੀ ਹੈ ਨਾ ਜੀ, ਉਹਨਾਂ ਨੇ ਕਿਹਾ ਵੀ ਤੁਹਾਡੇ ਬਾਬਾ ਜੀ ਜਾਣ ਨਹੀਂ ਦਿੰਦੇ ਤੁਹਾਨੂੰ।
ਬਾਬਾ ਜੀ ਤੁਹਾਡਾ ਅਸੀਂ ਬਾਬਾ ਜੀ ਤੁਹਾਡਾ ਅਸੀਂ ਮੋਟਰਸਾਈਕਲ ਡੱਕਿਆ ਵਾ, ਬਾਬਾ ਜੀ
ਨਹੀਂ ਬਾਬਾ ਜੀ, ਮੋਟਰਸਾਈਕਲ ਕਹਿ ਰਹੇ ਆ, ਆਟੋ ਵਾਲੇ ਕਹਿ ਰਹੇ ਆ, ਰਿਕਸ਼ਾ ਵਾਲੇ ਕਹਿ ਰਹੇ ਆ।
ਤੁਹਾਡਾ ਮੋਟਰਸਾਈਕਲ ਅਸੀਂ ਇਸ ਕਰਕੇ ਡੱਕਿਆ, ਤੁਹਾਨੂੰ ਪੁੱਛਿਆ ਤੁਸੀਂ ਕਿਹਾ ਬਾਜ਼ਾਰ ਜਾਣਾ,
ਸਾਡੇ ਡੱਕੇ
ਹੂੰ
ਮੈਂ ਡੱਕਿਆ ਬਾਜ਼ਾਰ ਵਾਲੇ ਦਾ ਮੈਂ ਡੱਕੂੰਗਾ ਕਿਉਂਕਿ ਮੇਰੀ ਡਿਊਟੀ ਲਾਈ ਆ, ਬੋਰਡ ਲੱਗਾ ਇੱਧਰ ਵਿੱਚ ਹੀ ਬੋਰਡ ਤੇ ਮਾਰੋ।
ਹੂੰ ਹੂੰ ਹਾਂਜੀ ਹਾਂਜੀ। ਹੂੰ
ਆ ਵੇਖੋ ਵੀਰ ਵੀ ਪਾਣੀ ਪੀਂਦਾ ਆ, ਵਾਟਰ ਕੂਲਰ ਦਾ ਲਿਖਿਆ ਵੀ
ਹੂੰ
ਇਹਨਾਂ ਨੂੰ ਇਹਨਾਂ ਨੂੰ ਮਨਾ ਕੀਤਾ ਗਿਆ ਸਵੇਰੇ ਪੁੱਛੋ, ਇਹਨਾਂ ਨੂੰ ਮਨਾ ਕੀਤਾ ਗਿਆ।
ਹੋਇਆ। ਕਿਹਨੂੰ ਬੋਤਲਾਂ ਬੋਤਲਾਂ ਮਨਾ ਕਰਦਾ ਨਾ।
ਹਾਂ, ਬੋਤਲ ਤੋਂ ਮਨਾ ਕੀਤਾ।
ਤੁਹਾਨੂੰ ਮਨਾ ਕੀ ਕੀਤਾ ਗਿਆ?
बोतल बोतल पानी।
ਭਰਨਾ, ਪਾਣੀ ਪੀਓ।
ਬੋਤਲ ਦੇਖੋ, ਬੋਤਲ।
ਬੋਤਲ।
ਹੁਣ ਪੀਤਾ ਨਾ ਪਾਣੀ ਤੁਸੀਂ?
ਬੋਤਲ ਕਿਉਂ ਨਹੀਂ ਬੋਤਲ ਕਿਉਂ ਨਹੀਂ?
ਪੀਤਾ ਨਾ।
ਉਹ ਅਸੀਂ ਰੋਲਾ ਪਾਇਆ ਤਾਂ ਕਰਕੇ। ਤੁਸੀਂ ਬੋਤਲ ਕਿਉਂ ਨਹੀਂ ਭਰਨ ਦਿੰਦੇ ਜੀ?
ਬਾਈ ਜੀ, ਅਹ ਆਪਣਾ ਵਾਟਰ ਕੂਲਰ।
ਨਹੀਂ, ਵਾਟਰ ਕੂਲਰ ਨੇ ਬੋਤਲ ਦੀ ਗੱਲ ਹੋ ਰਹੀ ਹੈ।
ਵਾਟਰ ਕੂਲਰ ਤੇ ਵੱਡੀ ਬੋਤਲ ਮਨਾ।
ਤੁਹਾਡੇ ਸਾਹਮਣੇ ਬੋਤਲ ਕਹਿ ਰਹੇ, ਇੱਕ ਇੱਕ ਲੀਟਰ ਵਾਲੀ ਬੋਤਲ, ਵੀਹ ਰੁਪਏ ਵਾਲੀ ਜਿਹੜੀ ਬੋਤਲ ਹੁੰਦੀ ਉਹ ਕਹਿ ਰਹੇ।
ਵੱਡੇ ਵਾਟਰ ਕੂਲਰ ਤੇ ਬੋਤਲਾਂ
ਤੁਹਾਡੇ ਸਾਹਮਣੇ ਕਹਿ ਰਹੇ ਕਿ ਆ ਕੇ ਦੱਸੋ। ਉਹ ਅਸੀਂ ਰੋਲਾ ਪਾਇਆ, ਉਹਨਾਂ ਨੂੰ ਕਿਹਾ ਵੀ ਤੁਹਾਨੂੰ ਕੋਈ ਨਹੀਂ ਡੱਕੂਗਾ, ਇਹ ਗੁਰੂ ਘਰ ਆ।
ਇਹਦੇ ਵਿੱਚ ਉਹ ਜ- ਆਪਣੀਆਂ ਚੂਲੀ ਕਰਕੇ ਥੈਲੀਆਂ ਜੀਆਂ ਵੀ ਕੱਢਣਗੇ, ਉਹ ਵੀ ਮੈਂ ਮਨਾ ਕਰਨਾ ਕਿਉਂਕਿ ਮੇਰੀ ਡਿਊਟੀ ਲੱਗੀ ਆ ਜੀ।
ਆ ਵੀ ਇਹਨਾਂ ਨੂੰ ਮਨਾ ਕੀਤਾ।
ਆਪਣੇ ਆ ਤਮਾਕੂ ਵਾਲੀਆਂ ਅਹ, ਜਿਹੜੀਆਂ ਬੁੱਚ ਪਾਈਆਂ ਹੁੰਦੀਆਂ ਕਿ ਅੱਜ ਕੱਲ੍ਹ ਕੂਲ ਕਿੱਪਾਂ ਕੀ ਕਹਿੰਦੇ ਆ, ਉਹ ਚੂਲੀ ਕਰਕੇ ਵਿੱਚ ਸੁੱਟਦੇ ਆ, ਉਹ ਵੀ ਮੈਂ ਮਨਾ ਕਰੂੰਗਾ ਜੀ। ਕੋਈ ਮਨਾ, ਮੇਰੀ ਲੱਗੀ ਆ ਡਿਊਟੀ।
ਗਲਤ ਕੰਮ ਨਹੀਂ ਹੁੰਦਾ।
ਗਲਤ ਕੰਮ ਨਹੀਂ ਹੋਣ ਦਿੱਤਾ ਜਾਊਗਾ। ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ।